ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ, ਯਾਨੀ ਕਿ ਉੱਨੀ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਪੰਜਾਬ ਨਾਲ ਲੱਗਦੇ ਸੂਬੇ ਹੋ ਗਏ, ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ ਦੇ ਖੇਤਰ ਜਾਂ ਪੱਛਮੀ ਯੂਪੀ, ਦਿੱਲੀ ਤੱਕ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ ਹੈ। ਤਾਂ ਦੋ ਜਿਹੜੇ ਸਿਸਟਮ ਲੱਗਣ ਜਾ ਰਹੇ ਨੇ ਤੇ ਇੱਕ ਵੀਹ ਤੋਂ ਲੈ ਕੇ ਇੱਕੀ ਬਾਈ ਦੇ ਦਰਮਿਆਨ, ਉਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਆ ਰਿਹਾ ਪੱਚੀ ਛੱਬੀ ਤੋਂ ਲੈ ਕੇ ਇਕੱਤੀ ਦਸੰਬਰ ਦੇ ਦਰਮਿਆਨ ਲੱਗਣ ਦੀ ਸੰਭਾਵਨਾ, ਤੇ ਕਿ ਜਿਹੜੇ ਸਿਸਟਮ ਕਿੰਨੇ ਕੁ ਤਗੜੇ ਜਾਂ ਕਿੰਨੇ ਕੁ ਘੱਟ ਹੋ ਸਕਦੇ ਨੇ, ਤਾਂ ਆਉਣ ਵਾਲੇ ਦਿਨਾਂ ਵਿੱਚ ਠੰਡ ਦੀ ਕੀ ਅਪਡੇਟ, ਕੜਾਕੇ ਠੰਡ ਜਾਂ ਉਸ ਵਾਰ ਧੁੰਦਾਂ ਜਿਹੜੇ ਸੰਘਣੀਆਂ ਧੁੰਦਾਂ ਸਾਰਾ ਸਾਰਾ ਦਿਨ ਪੈਂਦੀਆਂ ਨੇ ਤੇ ਉਹ ਕਦੋਂ ਪੈਣ ਦੇ ਆਸਾਰ ਰਹਿਣਗੇ, ਤਾਂ ਸਾਰੀ ਅਪਡੇਟ ਜਾਣਕਾਰੀ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹੋ, ਗੁਜ਼ਾਰਿਸ਼ ਕਰਨਾ ਚਾਹੁੰਦੇ ਹੋ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਉੱਨੀ ਦਸੰਬਰ, ਉਸ ਤੋਂ ਬਾਅਦ ਵੀਹ ਦਸੰਬਰ ਲਗਭਗ ਮੌਸਮ ਠੀਕ ਠਾਕ ਹੈ ਤੇ ਉੱਨੀ ਵੀਹ ਦੇ ਦਰਮਿਆਨ ਆ ਜਿਹੜੀ ਬੱਦਲਵਾਈ ਇੱਕ ਜਿਹੜਾ ਸਿਸਟਮ ਪਹੁੰਚ ਰਿਹਾ ਪਹਾੜਾਂ ਤੇ, ਜਿਸ ਕਰਕੇ ਉੱਨੀ ਤੋਂ ਲੈ ਕੇ ਜਾਂ ਵੀਹ ਤੋਂ ਲੈ ਕੇ ਇੱਕੀ ਬਾਈ ਤੇਈ ਦੇ ਦਰਮਿਆਨ ਆ ਪੰਜਾਬ ਵਿੱਚ ਜਿਹੜੀ ਜਾਂ ਪੰਜਾਬ ਦੇ ਨਾਲ ਲੱਗਦੇ ਸੂਬੇ ਹੋ ਗਏ, ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ ਹੋ ਗਿਆ, ਪੱਛਮੀ ਯੂਪੀ ਤੱਕ ਬੱਦਲਵਾਈ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦੀ, ਜਿਹੜਾ ਪੱਛਮੀ ਸਿਸਟਮ ਪਹਾੜਾਂ ਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ। ਤੇ ਪੰਜਾਬ ਵਿੱਚ ਕੁਝ ਥੋੜੇ ਬਹੁਤੇ ਖੇਤਰ ਨਾਲ ਲੱਗਦੇ ਉੱਤਰੀ ਹਰਿਆਣਾ, ਰਾਜਸਥਾਨ ਦੇ ਕੁਝ ਦਸ ਤੋਂ ਪੰਦਰਾਂ ਜਾਂ ਪੰਦਰਾਂ ਤੋਂ ਵੀਹ ਪਰਸੈਂਟ ਖੇਤਰਾਂ ਵਿੱਚ ਬੂੰਦਾਬਾਂਦੀ ਤੋਂ ਲੈ ਕੇ ਹਲਕਾ ਮੀਂਹ ਪੈ ਸਕਦਾ। ਜ਼ਿਆਦਾਤਰ ਮੌਸਮ ਲਗਭਗ ਠੀਕ ਠਾਕ ਹੈ, ਕੋਈ ਆਪਾਂ ਗੱਲ ਕਰੀਏ ਮੀਂਹ ਹਨੇਰੀ ਦੇ ਜ਼ਿਆਦਾ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਬੱਦਲਵਾਈ ਜ਼ਰੂਰ ਪੰਜਾਬ ਦੇ ਨਾਲ ਲੱਗਦੇ ਸੂਬੇ ਹੋ ਗਏ, ਉੱਤਰੀ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਤੱਕ ਜਿਹੜੀ ਵੇਖਣ ਨੂੰ ਮਿਲੇ। ਕੁਝ ਖੇਤਰਾਂ ਨਾਲ ਕਿਤੇ ਕਿਤੇ ਸੰਘਣੀ ਜਿਹੜੀ ਬੱਦਲਵਾਈ ਕ੍ਰਾਸ ਕਰੇਗੀ, ਪਰ ਪੰਜਾਬ ਦੇ ਲਗਭਗ ਸਾਰੇ ਇਲਾਕਿਆਂ ਮੌਸਮ ਸਾਫ਼ ਖੁਸ਼ਕ ਬਣਿਆ ਰਹੇਗਾ। ਤਾਂ ਉਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਆ ਰਿਹਾ ਪੱਚੀ ਤੋਂ ਲੈ ਕੇ ਛੱਬੀ ਦੇ ਦਰਮਿਆਨ ਇਕੱਤੀ ਦਸੰਬਰ ਦੇ ਵਿਚਾਲੇ ਲੱਗਣ ਦੀ ਸੰਭਾਵਨਾ। ਤਾਂ ਉਸ ਤੋਂ ਪਹਿਲਾਂ ਗੱਲ ਕਰੀਏ ਤਾਂ ਧੁੰਦ ਤੇ ਆਪਣੇ ਕੜਾਕੇ ਠੰਡ, ਫਿਲਹਾਲ ਜਿਹੜੇ ਠੰਡ ਤਾਂ ਕਾਫੀ ਜਿਹੜੀ ਆ ਤੜਕਸਾਰ ਨੂੰ ਜਾਂ ਰਾਤ ਨੂੰ ਕਾਫੀ ਠੰਡ ਪੈਂਦੀ ਹੁੰਦੀ ਹੈ, ਕੜਾਕੇ ਠੰਡ ਆਪਾਂ ਕਹਿ ਸਕਦੇ ਹਾਂ, ਕਿਉਂਕਿ ਟੈਂਪਰੇਚਰ ਪੰਜ ਛੇ ਤੋਂ ਲੈ ਕੇ ਛੇ ਸੱਤ ਤੋਂ ਲੈ ਕੇ ਅੱਠ ਨੌ ਡਿਗਰੀ ਵਿਚਕਾਰ ਬਣੇ ਹੋਏ ਨੇ, ਜਿਸ ਕਰਕੇ ਕਾਫੀ ਠੰਡ ਰਾਤ ਨੂੰ ਹੁੰਦੀ। ਤੇ ਉਸ ਤੋਂ ਬਾਅਦ ਤੜਕਸਾਰ ਜਾਂ ਆਪਾਂ ਗੱਲ ਕਰੀਏ ਦੁਪਹਿਰ ਵੇਲੇ ਆ ਜਿਹੜੀ ਧੁੱਪ ਲੱਗਣ ਦੇ ਨਾਲ ਟੈਂਪਰੇਚਰ ਵਿੱਚ ਜਿਹੜੀ ਆਪਾਂ ਗੱਲ ਕਰੀਏ ਕੋਈ ਜ਼ਿਆਦਾ ਗਿਰਾਵਟ ਜਾਂ ਵਧਣ ਦੇ ਆਸਾਰ ਨਹੀਂ, ਤਾਂ ਦੁਪਹਿਰ ਵੇਲੇ ਜਿਹੜੀ ਧੁੱਪ ਲੱਗਣ ਦੇ ਨਾਲ ਅਜੇ ਗਰਮੈਸ਼, ਯਾਨੀ ਕਿ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਗਰਮੀ ਕਾਫੀ ਆ ਪੈ ਰਹੀ, ਠੀਕ, ਤੇ ਇਸ ਤਰ੍ਹਾਂ ਜਿਹੜਾ ਮਾਹੌਲ ਜਿਹੜਾ ਬਣਿਆ ਰਹਿਣਾ, ਯਾਨੀ ਕਿ ਆਉਂਦੇ ਹਫ਼ਤੇ ਤੱਕ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਟੈਂਪਰੇਚਰ ਵਿੱਚ ਵੱਧ ਜਾਂ ਘੱਟ ਹੋਣ ਦੀ ਸੰਭਾਵਨਾ ਨਹੀਂ, ਇਸ ਤਰ੍ਹਾਂ ਹੀ ਬਣਿਆ ਰਹੇਗਾ। ਹਾਲਾਂਕਿ ਉਹ ਬੱਦਲਵਾਈ ਦੇ ਨਾਲ ਹੋ ਸਕਦਾ ਹੈ ਕਿ ਜਿਹੜਾ ਉੱਨੀ ਤੋਂ ਲੈ ਕੇ ਵੀਹ ਇੱਕੀ ਦੇ ਦਰਮਿਆਨ, ਬਾਈ ਦੇ ਦਰਮਿਆਨ ਬੱਦਲਵਾਈ ਕ੍ਰਾਸ ਕਰਕੇ, ਜਿਸ ਕਰਕੇ ਕੁਝ ਕੁ ਇਲਾਕੇ ਮੱਧਮ ਧੁੱਪ ਰਹਿ ਸਕਦੀ, ਬਾਕੀ ਜ਼ਿਆਦਾਤਰ ਮੌਸਮ ਠੀਕ ਠਾਕ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ ਠੰਡ ਜਿਹੜੀ ਆਪਾਂ ਗੱਲ ਕਰੀਏ ਠੀਕ ਠਾਕ ਹੈ, ਕੋਈ ਜ਼ਿਆਦਾ ਠੰਡ ਪੈਣ ਦੇ ਆਸਾਰ ਨਹੀਂ ਰਹਿਣਗੇ। ਦੁਪਹਿਰ ਵੇਲੇ ਜਾਂ ਸ਼ਾਮ ਵੇਲੇ ਮੌਸਮ ਠੀਕ ਠਾਕ ਹੈ। ਸਵੇਰ ਵੇਲੇ ਹੋ ਸਕਦਾ ਕਿ ਤੜਕਸਾਰ ਨੂੰ ਬਹੁਤੇ ਖੇਤਰਾਂ ਵਿੱਚ ਜਾਂ ਥੋੜ੍ਹੇ ਫਿਲਹਾਲ ਜਿਹੜੇ ਆ ਕਟੌਤੀ ਵੇਖਣ ਨੂੰ ਮਿਲੇਗੀ ਧੁੰਦ ਵਿੱਚ ਵੀ, ਜਿਹੜਾ ਅਠਾਰਾਂ ਤਰੀਕ ਨੂੰ ਵੀ ਕੁਝ ਕੁ ਆਪਾਂ ਗੱਲ ਕਰੀਏ ਕੁਝ ਖੇਤਰਾਂ ਵਿੱਚ ਧੁੰਦ ਬਹੁਤੀ ਨਹੀਂ ਰਹੀ ਆ, ਟਾਈਮ ਪਾ ਕੇ ਛੇਤੀ ਥੱਲੇ ਡਿੱਗ ਗਈ ਸੀ, ਯਾਨੀ ਕਿ ਅੱਠ ਨੌ ਵਜੇ ਨੌ ਦਸ ਵਜੇ ਤੱਕ ਮੌਸਮ ਸਾਫ਼ ਹੋ ਗਿਆ। ਉਸ ਤੋਂ ਬਾਅਦ ਵਧੀਆ ਧੁੱਪ ਲੱਗੀ, ਕੜਕਵੀਂ ਧੁੱਪ ਕਾਫੀ ਖੇਤਰਾਂ ਵਿੱਚ ਲੱਗੀ, ਜਿਸ ਕਰਕੇ ਟੈਂਪਰੇਚਰ ਓਨੇ ਹੀ ਹਜੇ ਬਣੇ ਨੇ। ਦੁਪਹਿਰ ਵੇਲੇ ਧੁੱਪ ਲੱਗਣ ਦੇ ਨਾਲ ਮੌਸਮ ਠੀਕ ਠਾਕ, ਕੋਈ ਜ਼ਿਆਦਾ ਠੰਡ ਵਿੱਚ ਜਿਹੜਾ ਵਾਧਾ ਨਹੀਂ ਹੋਇਆ। ਤੇ ਉਸ ਤੋਂ ਬਾਅਦ ਅਗਲੇ ਜਿਹੜੇ ਹਫ਼ਤੇ ਤੱਕ ਮੌਸਮ ਇਸ ਤਰ੍ਹਾਂ ਹੀ ਬਣਿਆ ਰਹੇਗਾ, ਬੱਦਲਵਾਈ ਦੇ ਨਾਲ ਕੁਝ ਇਲਾਕੇ ਮੱਧਮ ਧੁੱਪ ਤੇ ਕਿਤੇ ਵਧੀਆ ਧੁੱਪ ਲੱਗਣ ਦੇ ਆਸਾਰ ਰਹਿਣਗੇ ਦੁਪਹਿਰ ਵੇਲੇ, ਯਾਨੀ ਕਿ ਧੁੰਦ ਦੇ ਵੀ ਆਸਾਰ ਠੀਕ ਠਾਕ ਨੇ। ਕੋਈ ਜ਼ਿਆਦਾ ਆਪਾਂ ਗੱਲ ਕਰੀਏ ਆ ਤੜਕਸਾਰ ਜ਼ਰੂਰ ਅੱਧੀ ਰਾਤ ਤੋਂ ਬਾਅਦ ਤੜਕਸਾਰ ਨੂੰ ਹੋ ਸਕਦਾ ਕਿ ਕੁਝ ਖੇਤਰਾਂ 'ਚ, ਬਹੁਤੇ ਖੇਤਰਾਂ 'ਚ ਧੁੰਦ ਪੈ ਸਕਦੀ ਹੈ ਪੰਜਾਬ ਵਿੱਚ ਤੇ ਨਾਲ ਲੱਗਦੇ ਸੂਬੇ ਹੋ ਗਏ ਉੱਤਰੀ ਹਰਿਆਣਾ, ਰਾਜਸਥਾਨ ਦੇ ਖੇਤਰਾਂ ਵਿੱਚ, ਪਰ ਇੱਕ ਦਿਨ ਛੱਡ ਕੇ ਜਾਂ ਦੋ ਦਿਨ ਛੱਡ ਕੇ ਧੁੰਦ ਆਪਾਂ ਗੱਲ ਕਰੀਏ ਆ ਬਹੁਤੇ ਖੇਤਰਾਂ ਵਿੱਚ ਨਹੀਂ ਵੇਖਣ ਨੂੰ ਮਿਲੇਗੀ। ਯਾਨੀ ਕਿ ਅਗਲੇ ਇੱਕ ਹਫ਼ਤੇ ਦੇ ਦਰਮਿਆਨ ਧੁੰਦ ਜਿਹੜੀ ਹੋਵੇਗੀ ਆ ਕੁਝ ਖੇਤਰਾਂ ਵਿੱਚ ਧੁੰਦ ਹਲਕੀ, ਕਿਤੇ ਕਿਤੇ ਸੰਘਣੀ ਤੇ ਕੁਝ ਖੇਤਰਾਂ 'ਚ ਸੰਘਣੀ ਤੋਂ ਬਹੁਤ ਸੰਘਣੀ ਧੁੰਦ ਵੇਖਣ ਨੂੰ ਮਿਲ ਸਕਦੀ, ਪਰ ਟਾਈਮ ਪਾ ਕੇ ਅੱਠ ਨੌ ਵਜੇ ਤੱਕ, ਨੌ ਦਸ ਵਜੇ ਤੱਕ ਜਾਂ ਦਸ ਗਿਆਰਾਂ ਵਜੇ ਕੁਝ ਇਲਾਕਿਆਂ ਵਿੱਚ ਧੁੰਦ ਥੱਲੇ ਡਿੱਗ ਜੇਗੀ, ਉਸ ਤਰ੍ਹਾਂ ਮੌਸਮ ਸਾਫ਼ ਹੋ ਜਾਏਗਾ ਵਧੀਆ ਧੁੱਪ ਲੱਗਣ ਦੇ ਨਾਲ। ਜਾਂ ਕੋਈ ਬੱਦਲਵਾਈ ਜ਼ਰੂਰ ਕ੍ਰਾਸ ਕਰੇਗੀ। ਜੇਕਰ ਧੁੱਪ ਆਪਾਂ ਗੱਲ ਕਰੀਏ ਮੌਸਮ ਤਾਂ ਸਾਫ਼ ਹੋ ਜਾਏਗਾ, ਪਰ ਧੁੱਪ ਲੱਗਣ ਦੇ ਆਸਾਰ ਠੀਕ ਠਾਕ ਰਹਿਣਗੇ, ਯਾਨੀ ਕਿ ਇੱਕ ਅੱਧੀ ਵਾਰ ਹੋ ਸਕਦਾ ਵਧੀਆ ਧੁੱਪ ਤੇ ਕੁਝ ਖੇਤਰਾਂ ਵਿੱਚ ਕਹਿ ਸਕਦੇ ਹਾਂ ਮੱਧਮ ਜਿਹੀ ਧੁੱਪ ਵੇਖਣ ਨੂੰ ਮਿਲ ਸਕਦੀ। ਮੌਸਮ ਲਗਭਗ ਇੱਕੀ, ਬਾਈ, ਤੇਈ, ਚੌਵੀ ਤਰੀਕ ਤੱਕ ਇਸ ਤਰ੍ਹਾਂ ਹੀ, ਪੱਚੀ ਛੱਬੀ ਤੱਕ ਇਸ ਤਰ੍ਹਾਂ ਹੀ ਬਣਿਆ ਰਹੇਗਾ। ਤਾਂ ਉਸ ਬਾਰੇ ਕਿਹੜਾ ਸਿਸਟਮ ਆ ਰਿਹਾ ਛੱਬੀ ਤੋਂ ਲੈ ਕੇ ਜਾਂ ਪੱਚੀ ਤੋਂ ਲੈ ਕੇ ਇਕੱਤੀ ਦਸੰਬਰ ਦੇ ਦਰਮਿਆਨ, ਤੇ ਇਹ ਸਿਸਟਮ ਠੀਕ ਠਾਕ ਯਾਨੀ ਕਿ ਦਰਮਿਆਨੇ ਲੈਵਲ ਦਾ ਸਿਸਟਮ ਜੋ ਵੀ ਹੁੰਦੇ ਆ, ਰਡਾਰ ਸਿਸਟਮ, ਸੈਟਲਾਈਟ ਤਸਵੀਰਾਂ ਨੇ, ਠੀਕ ਹੈ। ਇਸ ਵਿੱਚ ਹੋਰ ਵੀ ਕਾਫੀ ਬਦਲਾਅ ਵੇਖਣ ਨੂੰ ਮਿਲੇਗਾ। ਲਗਾਤਾਰ ਤੁਹਾਡੇ ਤੱਕ ਜਾਣਕਾਰੀ ਇਹ ਚੈਨਲ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ ਉੱਨੀ ਤੋਂ ਲੈ ਕੇ ਪੱਚੀ ਦਸੰਬਰ ਤੱਕ ਮੌਸਮ ਠੀਕ ਠਾਕ, ਇੱਕ ਜਿਹੜਾ ਸਿਸਟਮ ਆ ਰਿਹਾ ਵੀਹ ਇੱਕੀ ਦੇ ਦਰਮਿਆਨ ਜਾਂ ਬਾਈ ਇੱਕੀ ਆਪਾਂ ਗੱਲ ਕਰੀਏ ਦਸੰਬਰ ਦੇ ਆ ਵੀਹ ਤੋਂ ਲੈ ਕੇ ਬਾਈ ਤੇਈ ਦਸੰਬਰ ਦੇ ਵਿੱਚ ਜਿਹੜੀ ਬੱਦਲਵਾਈ ਕ੍ਰਾਸ ਕਰੇਗੀ, ਜਿਸ ਕਰਕੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਪੰਜਾਬ ਦੇ ਨਾਲ ਲੱਗਦੇ ਉੱਤਰੀ ਹਰਿਆਣਾ, ਆਪਣੇ ਉੱਤਰੀ ਆਪਣੇ ਰਾਜਸਥਾਨ ਦੇ ਖੇਤਰ ਹੋ ਗਏ, ਇੱਥੇ ਜਿਹੜੀ ਬੱਦਲਵਾਈ ਜ਼ਰੂਰ ਕ੍ਰਾਸ ਕਰੇਗੀ, ਸੰਘਣੀ ਕਿਤੇ ਕਿਤੇ ਹਲਕੀ, ਤੇ ਜਿਸ ਕਰਕੇ ਕਿਣ ਮਿਣ ਦਾ ਮਾਹੌਲ ਵੇਖਣ ਨੂੰ ਮਿਲ ਸਕਦਾ, ਹਲਕਾ ਕਿਤੇ ਕਿਤੇ ਛਰਾਟੇ ਪੈ ਸਕਦੇ ਨੇ ਕੋਈ ਦੋ ਚਾਰ ਇਲਾਕਿਆਂ ਵਿੱਚ, ਦੋ ਚਾਰ ਜ਼ਿਲ੍ਹਿਆਂ ਦੇ। ਤਾਂ ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਉਸ ਤੋਂ ਬਾਅਦ ਛੱਬੀ ਤੋਂ ਲੈ ਕੇ ਇਕੱਤੀ ਦਸੰਬਰ ਦੇ ਦਰਮਿਆਨ, ਠੀਕ ਹੈ, ਮੈਂ ਆਪਾਂ ਗੱਲ ਕਰੀਏ ਫਿਰ ਤੋਂ ਸਿਸਟਮ ਲੱਗਣ ਜਾ ਰਿਹਾ, ਇਸ ਦੀ ਅਪਡੇਟ ਆਪਾਂ ਅਗਲੀ ਵੀਡੀਓ ਵਿੱਚ ਦੱਸਾਂਗੇ। ਕਾਫੀ ਦਿਨ ਪਏ ਨੇ, ਸਿਸਟਮ ਘੱਟ ਵੀ ਸਕਦਾ, ਵੱਧ ਵੀ ਸਕਦਾ, ਹੋ ਸਕਦਾ ਸਿਸਟਮ ਨਾ ਲੱਗੇ ਜਾਂ ਲੱਗ ਜੇ, ਉਸ ਵੇਲੇ ਸਿਸਟਮ ਘੱਟ ਖੇਤਰਾਂ 'ਚ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਤਾਂ ਧੁੰਦ ਦੀ ਸੰਭਾਵਨਾ ਅਗਲੇ ਹਫ਼ਤੇ ਤੱਕ ਠੀਕ ਠਾਕ, ਕੋਈ ਜ਼ਿਆਦਾ ਧੁੰਦ ਦੇ ਆਸਾਰ ਨਹੀਂ ਰਹਿਣਗੇ। ਕੁਝ ਖੇਤਰਾਂ 'ਚ ਤੜਕਸਾਰ ਨੂੰ ਜਾਂ ਅੱਧੀ ਰਾਤ ਤੋਂ ਬਾਅਦ ਧੁੰਦ ਵੇਖਣ ਨੂੰ ਮਿਲ ਸਕਦੀ, ਉਸ ਵਾਰ ਟਾਈਮ ਪਾ ਕੇ ਅੱਠ ਨੌ ਜਾਂ ਕਿਤੇ ਕਿਤੇ ਹੋ ਸਕਦਾ ਨੌ ਦਸ ਗਿਆਰਾਂ ਵਜੇ ਤੱਕ ਧੁੰਦ ਥੱਲੇ ਡਿੱਗ ਜਾਏਗੀ, ਉਸ ਪਰ ਮੌਸਮ ਸਾਫ਼ ਹੋ ਜਾਏਗਾ ਤੇ ਵਧੀਆ ਧੁੱਪ ਕੁਝ ਖੇਤਰਾਂ ਵਿੱਚ ਲੱਗ ਸਕਦੀ, ਕੁਝ ਖੇਤਰਾਂ 'ਚ ਬੱਦਲਵਾਈ ਕ੍ਰਾਸ ਕਰਨ ਦੇ ਨਾਲ ਮੱਧਮ ਜਿਹੀ ਧੁੱਪ ਵੇਖਣ ਨੂੰ ਮਿਲ ਸਕਦੀ, ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਬਾਕੀ ਅਗਲੇ ਦਿਨਾਂ ਵਿੱਚ ਜੋ ਵੀ ਅਪਡੇਟ ਮਿਲੇਗੀ ਤੁਹਾਡੇ ਤੱਕ ਜਾਣਕਾਰੀ ਚੈਨਲ ਤੇ ਪਹੁੰਚਾ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।